ਹਾਂਜੀ ਮੇਰੇ ਵੀਰੋ, ਤਾਂ ਵੀਰੇ ਅੱਜ ਆਪਾਂ ਆਏ ਹੋਏ ਹਾਂ ਧਨੌਲੇ ਮੈਦਾਨ ਵਿੱਚ ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੇ ਰਹੇ ਹਾਂ ਪੂਰੇ ਮੈਦਾਨ ਦਾ ਟੂਰ। ਇੱਥੇ ਬਹੁਤ ਸਾਰੀ ਸਪੋਰਟਸ ਨੇ, ਜਿਵੇਂ ਵਾਲੀਬਾਲ, ਫੁੱਟਬਾਲ, ਹੋਰ ਵੀ ਬਥੇਰੀਆਂ। ਆਓ ਤੁਹਾਨੂੰ ਦਿਖਾਉਂਦੇ ਹਾਂ, ਚਲੋ ਚੱਲਦੇ ਹਾਂ।
ਆ ਹੈ ਜੀ ਵਾਲੀਬਾਲ ਦਾ ਗਰਾਊਂਡ।
ਉਹ ਵਾਲਾ ਵੀਰੇ, ਉਹ ਵਾਲਾ। ਉਹ ਬੱਚਿਆਂ ਵਾਸਤੇ ਝੂਲੇ ਵੀ ਨੇ ਇੱਥੇ।
ਹਾਂ, ਤੇ ਹੁਣ ਉਰੇ ਆ ਗਿਆ ਫੁੱਟਬਾਲ ਦਾ ਗਰਾਊਂਡ।
ਆਹ ਫੁੱਟਬਾਲ, ਉਹਦਾ ਜਿਮ ਬਣੀ ਹੋਈ ਹੈ ਵੀਰੇ, ਮਿੰਨੀ ਜਿਮ ਉਹ ਉੱਥੇ।
ਹਾਂ,
ਆਹ ਫੁੱਟਬਾਲ ਹੈ ਜੀ।
ਇਹ ਫੁੱਟਬਾਲ ਦਾ ਗਰਾਊਂਡ ਹੈ, ਇੱਥੇ ਖਾਸੇ ਮੈਚ ਵੀ ਹੁੰਦੇ ਆ।
ਆਹ ਬੰਦਾ ਆਪਣਾ, ਆਹ ਬੰਦਾ ਆਪਣਾ ਦੱਸੂਗਾ, ਪੂਰਾ ਵਧੀਆ ਬੰਦਾ ਇਹ।
ਮੈਂ ਜੀ
ਆਹ ਆਪਣੀ ਭੈਣ ਜੀ ਛੋਟੀ। ਚਲੋ ਚੱਲਦੇ ਹਾਂ ਆਪਾਂ।
ਆ ਨਾਲੇ ਜੀ ਫੁੱਟਬਾਲ ਦੇ ਗਰਾਊਂਡ ਅੱਗੇ ਕੁਸ਼ਤੀ ਦਾ ਗਰਾਊਂਡ ਵੀ ਹੈ।
ਹਾਂਜੀ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਏ ਹਾਏ, ਇੱਥੇ ਮਿੱਟੀ ਆ ਮਿੱਟੀ।
ਚੱਲੀ ਚੱਲੋ ਵੀਰੇ, ਚੱਲੀ ਚੱਲੋ, ਨਜ਼ਾਰੇ ਬਹੁਤ ਆਉਂਦੇ ਆ। ਆਹ ਸਾਡੇ ਵਾਲੇ ਯਾ।
ਆਹ ਦੇਖੋ ਜੀ, ਇੱਥੇ ਹੁਣ ਬੈਡਮਿੰਟਨ ਦਾ ਗਰਾਊਂਡ ਬਣ ਰਿਹਾ ਜੀ।
ਹਾਂਜੀ ਵੀਰੇ, ਅਰੇ ਬੈਡਮਿੰਟਨ ਦਾ ਬਣੀ ਜਾਂਦਾ। ਆ ਵੀ ਆਪਣਾ ਬੈਡਮਿੰਟਨ ਪਲੇਅਰ ਆ, ਸਟੇਟ ਪਲੇਅਰ। ਦੱਸ ਬਈ ਆਪਦੇ ਬਾਰੇ, ਨਾਮ ਦੱਸੋ।
ਮੇਰਾ ਨਾਮ ਹਮਨ ਹੈ ਜੀ।
ਹਾਂਜੀ, ਬਹੁਤ ਵਧੀਆ ਖੇਡਦਾ ਭਾਈ ਆਪਣਾ ਇਹ। ਇਹ ਆਈ ਮੁੰਡਾ ਮਾਸੀ ਦਾ। ਇੱਟਾਂ ਪੂਰੀ ਵਧੀਆ ਨਹੀਂ, ਵਧੀਆ ਇੱਟਾਂ ਦਾ ਬਣਾਇਆ ਜੀ।
ਗੁਪਤਾ ਜੀ ਦੀ।
ਹਾਂਜੀ, ਆਹ ਦੱਸੋ ਵੀਰੇ ਹੁਣ।
ਆ ਜੀ ਹੈਗਾ ਫੁੱਟਬਾਲ ਗਰਾਊਂਡ, ਉਹਦੇ ਅੱਗੇ ਹੈਗਾ ਜੀ ਕੁਸ਼ਤੀ ਵਾਲਾ ਜੀ।
ਹਾਂਜੀ, ਚਲੋ ਜੀ, ਚੱਲੀ ਚੱਲੋ ਬਈ, ਚੱਲੀ ਚੱਲੋ। ਆਹ ਦੱਸੋ ਜੀ ਮੇਨ ਵੀਰੇ, ਜਿੱਥੇ ਮੈਚਿਸ ਹੁੰਦੇ ਆ,
ਆ ਉਰੇ ਦਾ ਮੇਨ ਗਰਾਊਂਡ ਜੀ, ਉਰੇ ਹੈ ਬਾਸਕਿਟਬਾਲ ਦਾ
ਸਾਡਾ ਹੀ ਮਨਪਸੰਦ।
ਖੇਡ।
ਹਾਂਜੀ, ਹੁਣ ਅਸੀਂ ਉੱਥੇ ਹੀ ਆਏ ਆ। Let us also enjoy.
ਹੁਣ
ਵੀਰੇ ਸਾਡੀ ਹਾਲਤ ਪੂਰੇ ਪਸੀਨੇ ਨਾਲ ਭਰੇ ਪਏ ਆ ਅਸੀਂ, ਪੂਰਾ ਸਿਰਾ ਮਾਹੌਲ, ਨਜ਼ਾਰੇ ਆਏ ਪੂਰੇ ਨਜ਼ਾਰੇ।
ਪੂਰੇ ਨਿਆਰੇ।
ਉਧਰ ਬਾਈ ਜੇਸੀਬੀ ਵੀ ਆ, ਤੁਹਾਨੂੰ ਦਿਖਾਣੀ ਵੀਰੇ। ਟਾਈਮ ਪਾਸ ਸਾਡੇ ਵਾਸਤੇ। ਇਹ ਸਾਡਾ ਹਥਿਆਰ ਵੀਰੇ, ਜਿਹਦੇ ਨਾਲ ਸਾਨੂੰ ਪਸੀਨਾ ਆਇਆ। ਦੂਜਾ ਹਥਿਆਰ ਵੀ ਹੈ ਆ ਆਪਣਾ ਬੈਡਮਿੰਟਨ ਪਲੇਅਰ ਅੱਜ ਪੂਰੀ ਫਾਰਮ 'ਚ ਆਈ, ਪੂਰੀ ਫਾਰਮ 'ਚ। ਚਲੋ ਜੀ, ਹੁਣ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਅੱਜ ਵਾਸਤੇ ਇੰਨਾ ਹੀ, ਬਾਏ।